ਪੰਜ ਪਿਆਲੇ ਪੰਜ ਪੀਰ ਛਠਮ ਪੀਰ ਬੈਠਾ ਗੁਰ ਭਾਰੀ ਅਰਜਨ ਕਾਇਆ ਪਲਟਕਾ ਮੂਰਤ ਹਰਗੋਬਿੰਦ ਸਵਾਰੀ ਚੱਲੇ ਪੀੜੀ ਛੋਟੀਆਂ ਰੂਪ ਦਿਖਾਵਣ ਵਾਲੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਯੋਦਾ ਬੋ ਪਰ ਉਪਕਾਰੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਆਤੇ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹਨਾਂ ਦੇ ਦਰਕਰ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਜਾਣੇ ਬੈਠੇ ਆਂ ਸਿੱਖ ਧਰਮ ਇੱਕ ਵਿਲੱਖਣ ਧਰਮ ਆਰ ਸਿੱਖ ਧਰਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕਰਦਾ ਮਨੁੱਖਤਾ ਨੂੰ ਗਲੇ ਲਗਾਉਣ ਦੀ ਗੱਲ ਕਰਦਾ ਆਰ ਇਹਦੇ ਲਈ ਜਿਹੜੀਆਂ ਸਾਡੀਆਂ ਸੰਸਥਾਵਾਂ ਵਾਂ ਉਹਨਾਂ ਵੱਲੋਂ ਬੜੇ ਸੋਹਣੇ ਉਪਰਾਲੇ ਪੂਰੇ ਸੰਸਾਰ ਦੇ ਵਿੱਚ ਕੀਤੇ ਜਾਂਦੇ ਆ ਪਰ ਕਿਉਂਕਿ ਆਪਾਂ ਸਭ ਜਾਣਦੇ ਆ ਭੁੱਲਣ ਅੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ ਬੰਦਾ ਕੋਈ ਵੀ ਆ ਗਲਤੀ ਕਰ ਸਕਦਾ ਗੁਰੂ ਤੇ ਰੱਬ ਕਦੀ ਗਲਤੀ ਨਹੀਂ ਕਰਦਾ ਤਾਂ ਜਦੋਂ ਕੋਈ ਗੁਰੂ ਨਾਨਕ ਨਾਮ ਲੇਵਾ ਭੁੱਲ ਕਰਦਾ ਵਾ ਗਲਤੀ ਕਰਦਾ ਵਾ ਸਾ ਸਿੱਖਾਂ ਦਾ ਸਰਵੋੱਚਾ ਸ਼੍ਰੀ ਅਕਾਲ ਤਖਸਬ ਹਰ ਖਾਸ ਕਰਕੇ ਗਲਤੀ ਕਰਨ ਵਾਲਾ ਕੋਈ ਆ ਰਾਜ ਸੱਤਾ ਦੇ ਉੱਚ ਅਹੁਦੇ ਤੇ ਹੋਵੇ ਤਾਂ ਫਿਰ ਅਕਾਲ ਤਖਸਬ ਦਾ ਹੋਰ ਫਰਜ਼ ਹੋ ਜਾਂਦਾ ਵੀ ਉਹਨਾਂ ਦੇ ਕੋਲੋਂ ਇਹਦੇ ਬਾਰੇ ਪੁਸ਼ਟੀਸ਼ਕ ਕੀਤੀ ਜਾਵੇ ਤਾਂ ਪਿਛਲੇ ਸਮੇਂ ਤੋਂ ਜੋ ਵੀ ਚੱਲ ਰਿਹਾ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਉਹ ਅੱਜ ਆਪਣਾ ਸਪਸ਼ਟੀਕਰਨ ਦੇਣਾ ਸਕਤਰੇਤ ਸ੍ਰੀ ਅਕਾਲ ਤਖਤ ਸਾਹਿਬ ਆਏ ਆ ਔਰ ਕਾਫੀ ਲੰਮਾ ਸਮਾਂ ਇਥੇ ਉਹ ਬੈਠੇ ਉਹਨਾਂ ਦੇ ਨਾਲ ਜਿਹੜੇ-ਜਿਹੜੇ ਵੀ ਮਸਲਿਆਂ ਦੀ ਗੱਲ ਸੀ ਸਿੱਖ ਰਹਿਤ ਮਰਿਆਦਾ ਦੀ ਗੱਲ ਸੀ ਜਿਹਨੂੰ ਪੰਥ ਨੇ ਬਣਾਇਆ ਔਰ ਜਿਹੜੀ ਦੁਨੀਆ ਭਰ ਦੇ ਵਿੱਚ ਵਸਦੇ ਜਿਹੜੇ ਸਿੱਖ ਵਾ ਉਹਦੇ ਮੁਤਾਬਕ ਆਪਣਾ ਸੱਭਿਆਚਾਰ ਕਲਚਰ ਵੀ ਤੈਅ ਕਰਦੇ ਫੇਰ ਦਸਵੰਦ ਦੀ ਗੱਲ ਆ ਕਿਉਂਕਿ ਆਪਾਂ ਸਭ ਜਾਣਦੇ ਘਾਲ ਖਾਏ ਕਿਸ ਹੱਥੋਂ ਦੀ ਨਾਨਕ ਰਾਹ ਪਛਾਣੇ ਸੀ ਗੋਲਕ ਗੁਰੂ ਦੀ ਜਿਹੜੀ ਆਏ ਪਰਦੇ ਕੱਜ ਦੀ ਆ ਕਈ ਵਾਰੀ ਬੰਦਾ ਉਹਨੇ 1 ਰੁਪਿਆ ਵੀ ਭੇਟਾ ਕਰਨਾ ਵਾ ਤੇ ਗੋਲਕ ਚ ਪਾ ਸਕਦਾ ਉਹਦੀ ਗੁਰੂ ਪ੍ਰਤੀ ਸ਼ਰਧਾ ਭਾਵ ਨਹੀਂ ਭਗਤ ਭਾਏ ਕੌਡੀ ਅਗਰ ਭਾਗ ਰੱਖੇ ਤਾਂ ਹੀ ਗੁਰ ਸਰਬ ਨਿਧਾਨਦਾਨ ਦੇਤ ਹੂ ਬਾਕੀ ਗੋਲਕ ਦੇ ਵਿੱਚ ਸ਼ਰਧਾ ਹੁੰਦੀ ਆ ਇੱਥੇ ਗੁਰੂ ਕੇ ਲੰਗਰ ਚੱਲਦੇ ਆ ਇਹੋ ਜੇ ਮਸਲੇ ਸੀ ਰਾਤ ਮਰਿਆਦਾ ਦਾ ਮਸਲਾ ਸੀ ਪਿਛਲੀਆਂ ਕੁਝ ਵੀਡੀਓ ਦੀ ਗੱਲ ਸੀ ਉਹਦੇ ਸੰਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਉਹਨਾਂ ਨੇ ਬਹੁਤ ਇੱਥੇ ਪਹੁੰਚ ਕੇ ਤੇ ਆਪਣੇ ਹਰ ਸਪਸ਼ਟੀਕਰਨ ਜਿਹੜਾ ਦਿੱਤਾ ਵਾ ਉਹ ਪੜਖ ਲਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਕਤਰਤਾ ਹੋਗੀ ਉਹਨਾਂ ਦੇ ਸਪਸ਼ਟੀਕਰਨ ਨੂੰ ਪੰਜ ਸਿੰਘ ਸਾਹਿਬਾਨ ਦੀ ਕਤਰਤਾ ਦੇ ਵਿੱਚ ਵਿਚਾਰਿਆ ਜਾਊਗਾ ਬਾਕੀ ਇੱਕ ਵੀਡੀਓ ਜਿਹੜੀ ਚੱਲ ਰਹੀ ਹੈ ਉਹਦਾ ਮਸਲਾ ਵਾ ਵਿਦੇਸ਼ਾਂ ਵਿੱਚ ਸ਼ਿਕਾਇਤਾਂ ਆਈਆਂ ਤੇ ਮੈਂ ਉਹਨਾਂ ਨੂੰ ਆਖਿਆ ਸੀ ਭਈ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਕਿ ਉਹਦੀ ਫ੍ਰੈਂਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ ਬਾਕੀ ਇਹ ਸ਼੍ਰੀ ਅਕਾਲ ਤੱਕ ਸਭ ਕਿਸੇ ਨਾਲ ਵੈਰ ਨਹੀਂ ਰੱਖਦਾ ਜੋ ਸ਼ਰਨ ਆਵੇ ਤਿਸ ਕੰਠ ਲਾਏ ਇਹ ਬਿਰਦ ਸੁਆਮੀ ਸੰਦਾ ਹਰੇਕ ਨੂੰ ਆਪਣੀ ਜਦੋਂ ਪੁੱਛਿਆ ਜਾਂਦਾ ਕੋਈ ਬੰਦਾ ਆਪਣਾ ਪੱਖ ਰੱਖਦਾ ਤਾਂ ਗੁਰੂ ਘਰ ਦੇ ਵਿੱਚ ਆਉਣਾ ਨਿਮਰਤਾ ਗੁਰੂ ਘਰ ਦੇ ਵਿੱਚ ਆਉਣਾ ਗੁਰੂ ਪ੍ਰਤੀ ਸਮਰਪਣ ਆ ਤਾਂ ਅੱਜ ਵੱਖ-ਵੱਖ ਮਸਲਿਆਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਜਿਹੜੇ ਆ ਉਹ ਜੋ ਵੀ ਅੰਨਾ ਕੋਈ ਸਪਸ਼ਟੀਕਰਨ ਮਰਿਆਦਾ ਦੇ ਮਸਲੇ ਦੇ ਉੱਤੇ ਜਿਹੜੀਆਂ ਕੁਝ ਪਿਛਲੀਆਂ ਵੀਡੀਓ ਆ ਜਾਂ ਸਿੱਖ ਸਿਧਾਂਤਾਂ ਦੇ ਮਸਲੇ ਤੇ ਬੋਲਦਿਆਂ ਕੋਈ ਸਿੱਖ ਸਿਧਾਂਤਾਂ ਦੇ ਖਿਲਾਫ ਗੱਲ ਰਵਾਇਤ ਦੇ ਖਿਲਾਫ ਉਹਦੇ ਤੇ ਉਹਨਾਂ ਨੇ ਜਿਹੜੇ ਸਪਸ਼ਟੀ ਕਰਨੀ ਲੈ ਗਏ ਔਰ ਬੜੇ ਸੋਹਣੇ ਮਾਹੌਲ ਚ ਗੱਲਬਾਤ ਹੋਈ ਔਰ ਆਪਣਾ ਸੋਹਣਾ ਪੱਖ ਉਹ ਰੱਖ ਕੇ ਇੱਥੇ ਗਏ ਸਿੱਖ ਉਹਨਾਂ ਕਰੀ ਵੀਡੀਓ ਮਰੀ ਨਕਲੀ ਆ ਨਿੱਕ ਤੱਕ ਕੋ ਧਿਆਨ ਪਾਜੀ ਵਿਵਾਦਤ ਬਿਆਨ ਬਾਜੀ ਕਰਦੇ ਨਹੀਂ ਐ ਸਰਪੰਚ ਸਾਹਿਬ ਬਾਲਵਰੇ ਡਿਊਟੀ ਬਾਰੇ ਉਹ ਗ੍ਰਤੀ ਬਣੀ ਉਹਨੇ ਆਪਣੀ ਉਹਨਾਂ ਨੇ ਕਿਹਾ ਜੀ ਮੈਂ ਮਹਿਸੂਸ ਕਰਦਾ ਭਈ ਮੈਨੂੰ ਇਦਾਂ ਨਹੀਂ ਸੀ ਬੋਲਣਾ ਚਾਹੀਦਾ ਕਾਫੀ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲ ਤਖਤ ਸਾਹਿਬ ਦੇ ਸਾਹਮਣੇ ਸਮਰਪਣ ਦਿਖਾ ਕੇ ਔਰ ਉਹਨਾਂ ਨੇ ਮਹਿਸੂਸ ਕੀਤਾ ਕਿ ਇਹ ਵੀ ਨਹੀਂ ਸੀ ਬੋਲਣਾ ਚਾਹੀਦਾ ਜਿਹੜਾ ਵੀਡੀਓ ਹੋ ਗਈ ਹੈ ਜੀ ਵੀਡੀਓ ਕੈਸੇ ਮਾਹੌਲ ਚ ਗੱਲਬਾਤ ਹੋਈ ਦੇਖੋ ਜਦ ਲੱਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਆ ਕਿਛ ਕਈਆ ਗੁਰੂ ਦਾ ਸਿਧਾਂਤ ਆ ਬਹੁਤ ਸੁਖਾਵੇਂ ਮਾਹੌਲ ਚ ਗੱਲਬਾਤ ਹੋਈ ਮੇਰਾ ਸੁਭਾਅ ਬੜਾ ਖੁੱਲਾ ਡੁੱਲਾ ਵਾ ਅਗਲੇ ਦੀ ਵੀ ਗੱਲ ਸੁਣੋ ਗੁਰੂ ਦਾ ਸਿਧਾਂਤ ਵੀ ਦੱਸੋ ਜੈਸਾ ਬਲਕ ਭਾਇ ਸੁਭਾਈ ਲੱਖ ਅਪਰਾਧ ਕਮਾਵੈ ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ ਇਹ ਗੁਰੂ ਦਾ ਸਿਧਾਂਤ ਆ ਭਾਈ ਇਹ ਠੀਕ ਆ ਮੈਂ ਬੜਾ ਸਪਸ਼ਟ ਆਖਿਆ ਉਹਨਾਂ ਨੂੰ ਵੀ ਸਿੱਖ ਰਹਿਤ ਮਰਿਆਦਾ ਉਹਨਾਂ ਨੇ ਮੰਨਿਆ ਵੀ ਵੀ ਸਿੱਖ ਰਹਿਤ ਮਰਿਆਦਾ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੈ ਉਹਨਾਂ ਮੰਨਿਆ ਵੀ ਨਹੀਂ ਆ ਸਿੱਖ ਸਿਧਾਂਤਾਂ ਬਾਰੇ ਸਿੱਖ ਪਰੰਪਰਾਵਾਂ ਬਾਰੇ ਤੁਹਾਨੂੰ ਬਹੁਤਾ ਨਹੀਂ ਪਤਾ ਜਿਹੜੇ ਗੱਲ ਦਾ ਨਹੀਂ ਪਤਾ ਉੱਤੇ ਆਪਾਂ ਨੂੰ ਕਿਉਂਕਿ ਤੁਸੀਂ ਸੀਆਮ ਹੋ ਤਾਂ ਫਿਰ ਉੱਥੇ ਨਹੀਂ ਬੋਲਣਾ ਚਾਹੀਦਾ ਇਹ ਦੋਨਾਂ ਨੇ ਫੀਲ ਕੀਤਾ ਕਿ ਉੱਥੇ ਨਹੀਂ ਬੋਲਣਾ ਚਾਹੀਦਾ ਜਿਹੜੀ ਗੱਲ ਦੀ ਸਮਝ ਨਹੀਂ ਆ ਕਿਉਂਕਿ ਧਰਮ ਜਿਹੜਾ ਵਾ ਇਹ ਅੰਦਰ ਦਾ ਮਸਲਾ ਇਹ ਸਾਡੀ ਰੂਹ ਦੀ ਖੁਰਾਕ ਆ ਔਰ ਜਦੋਂ ਰੂਹ ਦੀ ਗੱਲ ਆਉਂਦੀ ਆ ਤੇ ਉਹ ਗੱਲ ਫਿਰ ਦਿਲ ਨੂੰ ਲੱਗਦੀ ਆ ਤਾਂ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਆਖਿਆ ਵੀ ਠੀਕ ਆ ਮੈਂ ਅੱਗੇ ਤੋਂ ਜਿਹੜੇ ਧਾਰਮਿਕ ਸਿੱਖ ਧਰਮ ਦੇ ਖਾਸ ਕਰਕੇ ਆ ਸਿਧਾਂਤ ਦੀ ਗੱਲ ਆ ਮਰਿਆਦਾ ਦੀ ਗੱਲ ਆ ਤੇ ਮੈਂ ਕੋਈ ਵੀ ਏਦਾਂ ਦੀ ਟਿੱਪਣੀ ਨਹੀਂ ਕਰਾਂਗਾ ਪੱਤਰਕਾਰਾਂ ਨੇ ਜਦੋਂ ਬੈਗ ਲੈ ਕੇ ਆਏ ਸਬੂਤ ਭਰ ਕੇ ਕੁਲਦੀਪ ਧਾਲੀਵਾਲ ਬਾਹਰ ਆ ਕੇ মিডিਆ ਨਾਲ ਗੱਲਬਾਤ ਕਰ ਰਹੇ ਸੀ ਕਿ ਬੈਗਾਂ ਵਿੱਚ ਸਬੂਤ ਨੇ ਉਹ ਬੈਗ ਵੀ ਦਿਖਾਏ ਤੁਹਾਨੂੰ ਬੈਗ ਵਿੱਚ ਕੀ ਨਹੀਂ ਮੈਨੂੰ ਨਹੀਂ ਕੁਝ ਵੀ ਦਿਖਾਇਆ ਹਾਂ ਲੈ ਕੇ ਆਏ ਨੇ ਉਹ ਸਾਡੇ ਜਿਹੜੇ ਇੰਚਾਰਜ ਨੇ ਬਕੀਤਾ ਸਿੰਘ ਜੀ ਸਕਤਰੇ ਦੇ ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ ਔਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗੱਜਟਾ ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼ਰੂਮਣੀ ਕਮੇਟੀ ਕੋਲ ਗੋਲਕਾਂ ਚ ਆ ਰਹੇ ਕਿੱਥੇ-ਕਿੱਥੇ ਆ ਰਹੇ ਕਿੱਥੇ ਖਰਚ ਹੋ ਰਿਹਾ ਹੈ ਕੁੱਲ ਜੋੜ ਕਿੰਨਾ ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ ਤੁਸੀਂ ਤੁਸੀਂ ਵੀ ਪੜ ਲਓ ਆਪਣੇ ਬੰਦਿਆਂ ਨੂੰ ਵੀ ਦਿਓ ਵੀ ਦੂਜਾ ਮੈਂ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ ਵੀ ਮੈਂ ਕਿਹਾ ਇਹਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜਿਓ ਬਾਕੀ ਅਕਾਲ ਤਖਤ ਸਾਹਿਬ ਨਿਰਵੈਰਾ ਸਾਰਿਆਂ ਨੂੰ ਗਲੇ ਲਾਉਂਦਾ ਔਰ ਬਹੁਤ ਸੁਖਾਵੇਂ ਚੰਗੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਔਰ ਉਹ ਸਪਸ਼ਟ ਕਰਕੇ ਗਿਆ ਕਿ ਮੈਂ ਅੱਗੇ ਤੋਂ ਗੁਰੂ ਕੀ ਗੋਲਕ ਸਿੱਖ ਸਿਧਾਂਤ ਪਰੰਪਰਾ ਰਵੈਤ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ ਕੋਈ ਟਿੱਪਣੀ ਸਿੰਘ ਸਾਹਿਬ ਲਾਈ ਪਾਵਨ ਰੂਪਾਂ ਦੇ ਮਾਮਲੇ ਤੇ ਕੋਈ ਗੱਲਬਾਤ ਹੋਈ ਜੀ ਮੁੱਖ ਮੰਤਰੀ ਨਾਲ ਹਾਂਜੀ ਹੋਈ ਉਹਦੇ ਵਿੱਚ ਮੈਨੂੰ ਆਖਿਆ ਸੀ ਵੀ ਕਈ ਕਮਾਂ ਤੁਸੀਂ ਕਾਲੀ ਕਰ ਜਾਂਦੇ ਆ ਜਿਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ ਬਹੁਤ ਸਾਰੇ ਸਰੂਪ ਉਹ ਵੀ ਹੈ ਜਿਹੜੇ ਭਾਈ ਚਦਰ ਸਿੰਘ ਜੀਵਨ ਸਿੰਘ ਛੱਬ ਦੇ ਰਹਿ ਸਾਡੀ ਦਮਦਮੀ ਟਕਸਾਲ ਤੋਂ ਵੀ ਛੱਬ ਦੇ ਰਹਿ ਕੁਝ ਹੋਰ ਵੀ ਪ੍ਰਸਾਂ ਉੱਥੇ ਵੀ ਉਹ ਬਹੁਤ ਸਾਰੇ ਸਰੂਪ ਆ ਫਿਰ ਬਹੁਤ ਸਾਰੇ ਪਿੰਡਾਂ ਦੇ ਤੁਸੀਂ ਸਾਰੇ ਥਾਵਾਂ ਤੇ ਚਲ ਜਓ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਚ ਔਰ ਕਈਆਂ ਨੇ ਰਸੀਦਾ ਨਹੀਂ ਸੰਭੀਆਂ ਹੁੰਦੀਆਂ ਨੰਬਰ ਲੱਗੇ ਹੁੰਦੇ ਆ ਫਰਜੇ ਦੀ ਰਸੀਦ ਨਹੀਂ ਆ ਗਈ ਇਹਦਾ ਮਤਲਬ ਇਹ ਨਹੀਂ ਵੀ ਉਹ ਅਨਧਕਾਰਤਾ ਉਹ ਗੁਰਦੁਆਰਾ ਸਾਹਿਬ ਚ ਤੇ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦੇ ਸਰੂਪ ਹੋਊਗਾ ਨਾ ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਵੀ ਆਪਾਂ ਨੂੰ ਕੋਈ ਕਾਲੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਰਮ ਦਾ ਮਸਲਾ ਨਾ ਫਿਰ ਮੈਂ ਪ੍ਰੈਸ ਦੇ ਰਾਈ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ ਸਰੂਪ ਬਰਾਮਦ ਹੋ ਗਏ ਬਹੁਤ ਸਾਨੂੰ ਇਹ ਸ਼ਬਦ ਚੁਬਦਾ ਵਾ ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ ਹਾਂ ਗੁਰਦੁਆਰੇ ਸਰੂਪ ਹੀ ਹੋਣੇ ਆ ਮਹਾਰਾਜ ਦੇ ਔਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਸ਼ਾਇਦ ਤੁਹਾਡਾ ਨਾਲ ਬਾਅਦ ਵੀ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ ਅਸੀਂ ਰਾਬਤਾ ਕਰ ਲਿਆ ਕਰਾਂਗੇ ਕਿ ਸਾਨੂੰ ਨਹੀਂ ਪਤਾ ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ ਗੁਰਦੁਆਰਿਆਂ ਸਾਹਿਬ ਦੇ ਵਿੱਚ ਨੇ ਗੁਰਦੁਆਰਾ ਸਾਹਿਬ ਚ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਆ ਔਰ ਜਿਹੜੀਆਂ ਇਦਾਂ ਦੀਆਂ ਖਬਰਾਂ ਚਲਦੀਆਂ ਵਾਂ ਕਈ ਰਿਕਵਰ ਕੀਤੀ ਬਰਾਮਦਗੀ ਕੀਤੀ ਇਹ ਸ਼ਬਦ ਗਲਤ ਆ ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ ਵਿੱਚ ਬਿਰਾਜਮਾਨ ਹੁੰਦੇ ਆਂ ਅਸੀਂ ਸਾਡੀ ਜਾਗਤ ਜੋਤ ਗੁਰੂ ਆ ਤਾਂ ਪ੍ਰੈਸ ਨੂੰ ਵੀ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ ਔਰ ਇਹਦੇ ਗੱਲ ਵੀ ਕੀਤੀ ਵੀ ਇਸ ਮਸਲੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਉਹ ਜਿਹੜੀਆਂ ਪ੍ਰੇਮ ਵਾਲੀਆਂ ਰੂਹਾਂ ਵਾਂ ਗੁਰੂ ਨਾਨਕ ਨਾਮ ਲੈਵਾ ਉਹਨਾਂ ਨੂੰ ਦਿਲ ਦੁਖਦੇ ਆ ਔਰ ਇਹਦੇ 'ਤੇ ਬੜੀ ਵੈਸੇ ਤੇ ਜਦੋਂ ਮਹਾਰਾਜ ਦਾ ਗੱਲ ਹੈਗੀ ਆ ਸੱਚੇ ਪਾਤਸ਼ਾਹ ਦੀ ਤਾਂ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਹੜੇ ਬੇਮर्यादा ਵਾ ਬੇਮर्यादा ਸ਼ਬਦ ਜਿਹੜੇ ਚੁਬਦੇ ਆ ਔਰ ਕਈ ਵਾਰੀ ਬੰਦੇ ਬੋਲਦੇ-ਬੋਲਦੇ ਜਿਹੜੀਆਂ ਤਸ਼ਬੀਹਾਾਂ ਦਈ ਜਾਂਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਦੇਣੀ ਨਹੀਂ ਆ ਔਰ ਮਾਫ ਕਰਿਓ ਬਹੁਤੇ ਪੜਦੇ ਨਹੀਂ ਆ ਸਿੱਖ ਧਰਮ ਦੀ ਸਮਝ ਨਹੀਂ ਆ ਸਿਧਾਂਤਾਂ ਦੀ ਸਮਝ ਨਹੀਂ ਆ ਤੋ ਇਹ ਗੱਲ ਹੋਈ ਆ ਉਹਨਾਂ ਨਾਲ ਸਿੰਘ ਸਾਹਿਬ ਜੀ ਕੀ ਇਹ ਜਾਣਨਾ ਚਾਹੀਦਾ ਪਹਿਲਾਂ ਇੱਧਰ ਪੁੱਛ ਲੋ ਉਹਨਾਂ ਨੇ ਕਹੇ ਕਿ ਸ਼੍ਰੋਮਣੀ ਕਮੇਟੀ ਸੰਸਥਾ ਮਾਲੀ ਨਹੀਂ ਪਰ ਉਹਦੇ ਪ੍ਰਬੰਧਕਾਂ 'ਚ ਕਮੀਆਂ ਹੋ ਸਕਦੀਆਂ ਨੇ ਜਿਹੜੇ ਬਾਬਤ ਉਹਨਾਂ ਨੂੰ ਸ਼ਿਕਾਇਤਾਂ ਆਈਆਂ ਸੀ ਉਹ ਸ਼ਿਕਾਇਤਾਂ ਦਿੱਗ ਗਏ ਨੇ ਜੇਕਰ ਸ਼ਿਕਾਇਤਾਂ ਸਹੀ ਪਾਇਆ ਜਾਂਦੀਆਂ ਤੁਹਾਡੇ ਨੂੰ ਕਾਰਵਾਈ ਇਸ ਤਰੀਕੇ ਦੀ ਪੂਜਾ ਜੀ ਜਿਹੜੀ ਸ਼੍ਰੋਮਣੀ ਕਮੇਟੀ ਆ ਜਦੋਂ ਕੋਈ ਗੱਲਬਾਤ ਕਰਦਾ ਨਾ ਉਹਨੂੰ ਇੱਥੋਂ ਬਰਖਾਸਤ ਵੀ ਕੀਤਾ ਜਾਂਦਾ ਬਹੁਤ ਸਾਰੇ ਤੁਸੀਂ ਮਾਮਲੇ ਇਹੋ ਜਿਹੇ ਵੇਖੇ ਆ ਇੱਕ ਖੁਦਮੁਖਤਿਆਰ ਸਿੱਖ ਸੰਸਥਾ ਹਾਂ ਅਕਾਲ ਤਖਤ ਸਾਹਿਬ ਦੇ ਅੰਡਰ ਆ ਜੋ ਵੀ ਮੇਰੇ ਧਿਆਨ ਚ ਵੀ ਲੈਂਦਾ ਤਾਂ ਮੈਂ ਉੱਤੇ ਨਿਗਾਹ ਮਾਰੂੰਗਾ ਕਿਉਂ ਨਹੀਂ ਮਾਰਾਂਗੇ ਜੇ ਕੋਈ ਦੇਖ ਕੇ ਗਿਆ ਤਾਂ ਪਰ ਦੇਖਾਂਗੇ ਉਹ ਕੋਈ ਮਸਲਾ ਨਹੀਂ ਆ ਪਰ ਮੈਂ ਫੇਰ ਇਹ ਕਹਿਣਾ ਵਾ ਇੱਕ ਲੱਖ ਸੰਗਤ ਦਰਬਾਰ ਸਾਹਿਬ ਸਾਡੇ ਗੁਰੂ ਰਾਮਦਾਸ ਪਾਤਸ਼ਾਹ ਦੇ ਉਤੋਂ ਪ੍ਰਸ਼ਾਦਾ ਛੱਕਦੀ ਆ ਔਰ ਦੁਨੀਆ ਭਰ ਦੇ ਵਿੱਚ ਜਦੋਂ ਕੋਵਿਡ-19 ਆਇਆ ਤੇ ਲੰਗਰ ਖੋਲ ਤੇ ਤੋ ਇਹ ਜਿਹੜਾ ਗੁਰੂ ਦਾ ਫਲਸਫਾ ਵਾ ਇਹਨੂੰ ਆਪਾਂ ਖੁੱਲੇ ਦਿਲ ਦੇ ਨਾਲ ਇਹਨੂੰ ਪ੍ਰਵਾਨ ਕਰੀਏ ਸੋ ਜਿਹੜਾ सीएम ਨੇ ਕੱਲ ਇੱਕ ਸਰੂਪ ਤੇ ਰਸੂਪ ਗ੍ਰਾਮਤ ਕਰਨ ਦਾ ਬਿਆਨ ਦਿੱਤਾ ਸੀ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਦੇਤੀਆਂ ਨੂੰ ਉਹਨਾਂ ਨੂੰ ਪੂਰੀ ਡਿਟੇਲ ਸਾਂਝੀ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਦੇ ਸਰੂਪ ਬਾਰੇ ਔਰ ਮੁੱਖ ਪਤਰੀ ਬਿਆਨ ਠੋਠਾ ਦੱਸਿਆ ਇਹ ਦੇਖੋ ਮੈਂ ਨਹੀਂ ਸੁਣਿਆ ਕਿਉਂਕਿ ਮੈਂ ਤੇ ਇੱਧਰ ਸੀ ਤੇ ਬਾਕੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੇ ਸਰੂਪ ਨੇ ਇਹ ਅਨਧਾਰਤ ਨਹੀਂ ਆ ਪਹਿਲਾਂ ਲੋਕਾਂ ਸਾਡੇ ਆਂ ਯਕੀਨ ਦਾ ਸੀ ਕਿ ਕਿਸ ਦੀ ਕੋਈ ਗੁਰੂ ਅੱਗੇ ਅਰਦਾਸ ਪੂਰੀ ਹੋ ਗਈ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਮਹਾਰਾਜ ਦੇ ਸਰੂਪ ਤੇ ਟੱਕਰਾਂਗੇ ਉਥੇ ਗੁਰਦੁਆਰਾ ਸਾਹਿਬ ਚ ਦਵਾਂਗੇ ਦਸ ਰੂਪ ਮਹਾਰਾਜ ਦੇ ਆਉਂਦੇ ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਫਿਰ ਬਹੁਤ ਸਾਰੇ ਨਿਯਮ ਕਢੇ ਗਏ ਵੀ ਪੰਜ ਸਿੰਘ ਆਉਣਗੇ ਉਹਦੀ ਪੂਰੀ ਡਿਟੇਲ ਲਈ ਜਾਣ ਲੱਗੀ ਇਹ ਜੋ ਕੁਝ ਵੀ ਹੈਗਾ ਨਕਈਆਂ ਨੂੰ ਸਮਝ ਨਹੀਂ ਆ ਉਹ ਕਈ ਤਫਸਰੇ ਕਰਨ ਵਾਲੇ ਜਿਹੜੇ ਉਹ ਆਪਣੇ ਤਫਸਰੇ ਕਰੀ ਜਾਂਦੇ ਆ ਉਹ ਬਿਨਾਂ ਜਾਂਚ ਤੋਂ ਹੀ ਬੋਲੀ ਜਾਂਦੇ ਆ ਤੋ ਮੈਂ ਸਾਰਿਆਂ ਨੂੰ ਇਹ ਕਹਿਣਾ ਮੀਆ ਵੀ ਧਰਮ ਦਾ ਮਸਲਾ ਬੜਾ ਨਾਜ਼ੁਕ ਹੁੰਦਾ ਵੀਡੀਓ ਦੀ ਜਾਂਚ ਹੋਏਗੀ ਸੀਐਮ ਸਾਹਿਬ ਦੇ ਅੰਦਰ ਵੀ ਉਹ ਨਕਲੀ ਹੈ ਤੁਸੀਂ ਆਪਣੀ ਜਾਂਚ ਹਾਂ ਬਿਲਕੁਲ ਹੋਗੀ ਜੀ ਸਿੱਖ ਭਾਵਨਾਵਾਂ ਦਾ ਮਸਲਾ ਸਿੱਖ ਸ਼ਰਦਾ ਦਾ ਮਸਲਾ ਗੁਰੂ ਸਾਹਿਬ ਦਾ ਮਸਲਾ ਔਰ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਕੋਈ ਦੋ ਲੈਬ ਦੱਸੋ ਤੋ ਅਸੀਂ ਜਾਂਚ ਕਰਾ ਦਾਂਗੇ ਸੱਚ ਸਾਹਮਣੇ ਆਉਣਾ ਚਾਹੀਦਾ ਜਦੋਂ ਸਾਹਿਬ ਜੀ ਸਾਹਿਬ ਹਾਂਜੀ ਤੁਹਾਡੇ ਵੱਲੋਂ ਕੋਈ ਆਪਣੀ ਲੈਬ ਦੇ ਵਿੱਚ ਵੀ ਉਹਦੀ ਚੈਕਿੰਗ ਕਰਵਾਈ ਜਾਵੇ ਬਿਲਕੁਲ ਕਰਵਾਈ ਜਾਵੇ ਬੇਸਿਕ ਕਾਨੂੰਨ ਬਾਰੇ ਗੱਲ ਹੈ ਜੀ ਟੋੜੀ ਜਿਵੇਂ ਕੋਈ ਨਵਾਂ ਜਿਹਾ ਕਾਨੂੰਨ ਬਣਨਾ ਚਾਹੀਦਾ ਬੇਦਮੀਆ ਉੱਤੇ ਉਹ ਜਿਹੜੇ ਨੇ ਉਹ ਪਹਿਲਾਂ ਵੀ ਕਹਿ ਚੁੱਕੇ ਨੇ ਮੈਂ ਵੀ ਕੱਲ ਤੱਕ ਸਾਬ ਤੋਂ ਬਹੁਤ ਵਾਰੀ ਕਿਹਾ ਵੀ ਬਣਨਾ ਚਾਹੀਦਾ ਹਾਂ ਮੈਂ ਇਥੇ ਸਪਸ਼ਟ ਕਰੂਗਾ ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਾਨੂੰਨ ਗੁਰੂ ਗ੍ਰੰਥ ਸਾਹਿਬ ਜਗਤ ਜੋਤ ਗੁਰੂ ਨੇ ਉਹਦੇ ਲਈ ਵਿਸ਼ੇਸ਼ ਕਾਨੂੰਨ ਬਣਨਾ ਚਾਹੀਦਾ ਔਰ ਆ ਰਹਿਣੇ ਸਾਡੇ ਸਿੰਘ ਜਿਹੜੇ ਭਾਈ ਗੁਰਜੀਤ ਸਿੰਘ ਉਹ ਨਹੀਂ کافی ਲੰਮੇ ਸਮੇਂ ਤੋਂ ਉਹਨਾਂ ਨੇ ਦਰਦ ਹੰਡਾਇਆ ਵਾ ਔਰ ਪੰਜਾਬ ਹਰ ਸੇਖੀ ਚਾਹੁੰਦਾ ਵਿਸ਼ੇਸ਼ ਕਾਨੂੰਨ ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਾਨੂੰਨ ਇਹ ਹੋਣਾ ਚਾਹੀਦਾ ਸਿੰਘ ਸਾਹਿਬ ਜੀ ਇਸ਼ਰਤ ਕਰਵਾ ਗੱਲਬਾਤ ਹੋਈ ਕੋਈ ਇਹ ਤੇ ਵੇਖੋ ਆਉਣ ਵਾਲੇ ਸਮੇਂ ਦੱਸਾਂਗੇ ਸਿੰਘ ਸਾਹਿਬ ਡਾਕਟਰ ਈਸ਼ਰ ਸਿੰਘ ਦੀ ਜਾਂਚ ਰਿਪੋਰਟ ਬਾਰੇ ਵੀ ਗੱਲਬਾਤ ਹੋਈ ਪਈ ਨਹੀਂ ਹੋਈ ਨਹੀਂ ਹੋਈ ਦੀ ਜਾਂਚ ਤੇ ਮੋੜ ਪੰਪਲਾਸ ਤੋਂ ਲੈ ਕੇ ਗੱਲਬਾਤ ਹੋਈ ਜੇ ਤੁਸੀਂ ਕਿਹਾ ਸੀ ਸੀ ਉਹਨੂੰ ਤੁਸੀਂ ਪੁਸ਼ਟੀ ਕਰ ਉਹ ਆਉਣ ਵਾਲੇ ਸਮੇਂ ਤੇ ਕਰਾਂਗੇ ਜੀ ਉਹ ਕਿਉਂਕਿ ਉਹ ਜਿਹੜੇ ਹੈਗੇ ਨੇ ਸੰਧਵਾ ਸਾਹਿਬ ਸਪੀਕਰ ਉਹ ਉਹ ਮਸਲੇ ਤੇ ਕਾਫੀ ਬੋਲਦੇ ਨੇ ਉਹ ਅਗਲੀ ਮੀਟਿੰਗ ਕਦੋਂ ਹਲਪਿੰਗ ਸਵਾਲ ਦੀ ਮੀਟਿੰਗ ਕਦੋਂ ਤੱਕ ਹੋਣੀ ਹੈ ਇਹ ਆਪਾਂ ਤੈਅ ਕਰਾਂਗੇ ਸਿੰਘ ਸਾਹਿਬ ਤੁਸੀਂ ਪਿਛਲੇ ਸਵਰੀ ਵਿੱਚ ਜ਼ਿਕਰ ਕੀਤਾ ਸੀ ਕਿ ਕੋਲਤਾਵ ਸਿੰਘ ਸੰਧਵਾ ਨੂੰ ਵੀ ਬੁਲਾਇਆ ਜਾ ਸਕਦਾ ਤੇ ਕੋਈ ਚਰਚਾ ਹੈ ਜੀ ਕਿ ਉਹਨਾਂ ਦੇ ਸਮੇਂ ਚ ਉਹਨਾਂ ਨੂੰ ਬੁਲਾਓ ਦੇਖੋ ਜੀ ਵੈਸੇ ਤੇ ਮੈਂ ਰੱਬ ਅੱਗੇ ਅਰਦਾਸ ਕਰਦਾ ਪਈ ਇਹ ਸਰਕਾਰ ਸਰਕਾਰ ਵਾਲੇ ਕੰਮ ਕਰੇ ਕਿਸੇ ਦੇ ਧਰਮ ਚ ਦਖਲ ਨਾ ਦੇਵੇ ਸਿਧਾਂਤਾਂ ਦੇ ਕੁਲਟ ਨਾ ਬੋਲੇ ਸਾਨੂੰ ਲੋੜ ਹੀ ਨਾ ਪਵੇ ਜਦੋਂ ਸਰ ਸਾਹਿਬ ਇਹ ਅਕਾਲ ਤਖਸਾਲ ਆ ਅਕਾਲ ਤਖਸਾਲ ਸਰਵੋੱਚਾ ਅੱਜ ਉਹਨਾਂ ਨੇ ਪ੍ਰਵਾਨ ਕੀਤਾ ਇੱਕ ਬੜੇ ਖੁੱਲ੍ਹ ਦਲੀ ਨਾਲ ਕੀਤਾ ਵੀ ਸਾਡਾ ਸਿਰ ਝੁਕਦਾ ਔਰ ਇੱਥੇ ਹਰ ਇੱਕ ਨੂੰ ਝੁਕਣਾ ਹੀ ਪਊਗਾ ਬੰਦੇ ਹੁੰਦੇ ਜਾਂਦੇ ਰਹਿਣਗੇ ਪਰ ਜਿਸ ਅਕਾਲ ਤਖਸਾਲ ਲਈ ਸਾਡੀਆਂ ਲੱਖਾਂ ਸ਼ਹਾਦਤਾਂ ਆਗੀਆਂ ਉਸ ਅਕਾਲ ਤੱਕ ਸਾਬ ਲਈ ਸਾਡਾ ਰੋਮ ਰੋਮ ਰਿਣੀ ਆ ਤੇ ਰਊਗਾ। ਜੀ ਸਾਹਿਬ ਸੰਗਤ ਜਾਨਣਾ ਚਾਹੁੰਦੀ ਹੈ ਕਿ ਉਹ ਬਦਿਤ ਸਿੱਖ ਨੇ। ਠੀਕ ਹੈ ਉਹਨਾਂ ਦਾ ਧਰਮ ਕੀ ਹੈ ਇਹ ਪੁੱਛੀ ਜਾ ਸਕਦੀ ਹੈ। ਤੁਹਾਡਾ ਕੀ ਨਾਮ ਆ? ਮੇਰਾ ਸੁਚੈਲ ਸਿੰਘ ਜੀ। ਤੁਸੀਂ ਇੱਥੇ ਆਏ ਹੋ? ਹਾਂ ਜੀ। ਜੀ ਸੰਗਤਰੇ ਤਾਂ ਆਏ ਹੋ। ਹਾਂ ਜੀ। ਅਕਾਲ ਤੱਕ ਸਾਹਿਬ ਤੇ ਜਾ ਸਕਦੇ ਹੋ? ਜਾ ਸਕਦੇ ਹਾਂ। ਨਹੀਂ ਤਸਵੀਲ ਤੇ ਜਾ ਸਕਦੇ ਹੋ? ਮੈਂ ਜੇ ਪਹਿਲਾ ਪਹਿਲਾ ਮੈਂ ਸਮਝ ਨਹੀਂ ਆ। ਜਾ ਸਕਦੇ। ਨਾ ਦੱਸ ਮੈਂ। ਬਸ ਇਹੋ ਹੀ ਜਵਾਬ ਆ। ਇੱਥੇ ਇੱਥੇ ਮੇਰੇ ਕੋਲ ਬਹੁਤ ਸੱਜਣ ਮਿੱਤਰ ਆ ਸਾਰੇ ਪਰਸ ਵਾਲੇ ਮਿੱਤਰ ਹੀ ਆਪਣੇ ਆਉਂਦੇ ਨੇ ਗੱਲਬਾਤ ਹੁੰਦੀ ਆ ਕਿਸੇ ਵੀ ਮਸਲੇ ਦੇ ਉੱਤੇ ਕਿਸੇ ਨੂੰ ਪੁੱਛਿਆ ਜਾ ਸਕਦਾ ਕਿਸੇ ਸਾਹਿੱਤ ਰੰਗ ਦੇ ਲੋਕ ਵੀ ਆਉਂਦੇ ਨੇ ਕਿਸੇ ਨੂੰ ਤਾਂ ਗੱਲਬਾਤ ਕਰਨ ਦੇ ਲੈਣੇ ਆਪਣੇ ਮਸਲੇ ਦੇ ਨਾਲ ਗੱਲਬਾਤ ਕਰਦੇ ਨੇ ਕਿ ਪਤੀਤ ਦਾ ਜਾ ਉਹ ਉਸ ਤਰ੍ਹਾਂ ਦਾ ਸਾਰੇ ਤਰ੍ਹਾਂ ਦਾ ਮੇਲ ਜਿਹਨੂੰ ਤਾਕਤ ਕਰ ਸਕਦਾ ਦੇਖੋ ਹੋ ਸਕਦਾ ਦੇਖੋ ਦੇਖੋ ਮੇਰੀ ਇੱਕ ਗੱਲ ਸੁਣੋ ਅਕਾਲ ਤੱਕ ਸਾਡੀ ਫਸੀਲ ਆ ਜਿਹੜੀ ਉੱਤੇ ਰਹਿਤਵਾਨ ਸਿੱਖ ਹੀ ਜਾਂਦੇ ਪਰ ਇਹ ਦਫਤਰ ਠੀਕ ਆ ਇੱਥੇ ਤੁਸੀਂ ਵੀ ਗੱਲਬਾਤ ਕਰ ਹੀ ਰਹੇ ਹੋ ਨਾ ਤੇ ਬਹੁਤ ਸਾਰੇ ਸਾਡੇ ਸਿੱਖ ਭਰਾ ਜਿਵੇਂ ਸੁਖਤਾਨ ਸਿੰਘ ਜੀ ਤੁਸੀਂ ਕੇਸ ਨਹੀਂ ਰੱਖੇ ਹੋਏ ਸਿੱਖਾਂ ਦੇ ਪੁੱਤੋਂ ਪਰ ਆਗੇ ਉਹਨਾਂ ਇੱਥੇ ਤੁਸੀਂ ਗੱਲਬਾਤ ਕਰ ਰਹੇ ਹੋ ਤਾਂ ਉਹਨਾਂ ਨੂੰ ਕੀ ਗੱਲਬਾਤ کیوں ਨਹੀਂ ਕਰ ਸਕਦੇ ਕਰ ਲਈ ਸੇਖ ਸਾਹਿਬ ਬਖਸ਼ੀ ਸਾਹਿਬ ਨੇ ਕੋਈ ਨਾ ਕੀ ਜੋ ਸੀ ਕਿਹੜਾ ਪਾਇਆ ਵਾ ਇੱਕ ਸਬੰਧਿਤ ਸਿੱਖ ਅਕਾਲ ਤਖਤ ਸਾਹਿਬ ਦੁਆਏ ਜਾ ਅਕਾਲ ਤਖਤ ਦਿਸ ਦਾ ਪ੍ਰੋਜੈਕਟ ਸੀ ਸਾਵਾਸ ਵਾਲਾ ਜਿੱਕੇ ਨਾ ਸੰਚਾਰ ਬਿਨਾਂ ਮੈਂ ਜਵਾਬ ਦੇ ਦਤਾ ਤੁਹਾਨੂੰ ਦਾ ਤੁਸੀਂ ਆਏ ਉਹਨਾਂ ਇਥੇ ਬਹੁਤ ਸਾਰੇ ਦੁਸ਼ਮਣ ਵੀ ਆਏ ਨੇ ਕਿੰਨੀਆਂ ਦੇਖੋ ਤੁਹਾਡੇ ਤੱਕ ਮੌਕੀਆਂ ਤੇ ਜਿਹੜੇ ਮਾਧਿਅਮ ਰਾਹੀਂ ਮੌਕੀਆਂ ਸਨ ਹੁਣ ਤਾਂ ਮਾਧਿਅਮ ਤੇ ਸੋਸ਼ਲ ਮੀਡੀਆ ਹੀ ਆਈ ਹੈ ਜੀ ਪਰ ਇਹ ਤੇ ਸ਼ਿਕਾਇਤਾਂ ਆਈਆਂ ਅਕਾਲ ਤਖਬ ਸਾਹਿਬ ਤੇ ਮੇਲ ਆਈਆਂ ਸ਼ਿਕਾਇਤਾਂ ਆਈਆਂ ਜ਼ਿੰਮੇਵਾਰ ਤੇਰਾ ਵੱਲੋਂ ਸਿੰਘ ਸਾਹਿਬ ਇਹਦਾ ਇੱਕ ਮਿੰਟ ਆ ਨਿਆ ਕੁਸ਼ਨ ਕਰੋ ਨਿਆ ਕੁਸ਼ਨ ਕਰੋ ਤਾਂ ਮੈਂ ਕਹਿ ਰਹੀ ਸੀ ਕਿ ਤੁਸੀਂ ਕੋਈ ਨਿਹਾਂ ਸਲਾਰੀਆਂ ਜੀ ਹਾਂਜੀ ਹਾਂਜੀ ਮੈਂ ਚਾਹੁੰਦਾ ਚਾਹ ਰਹੀ ਆ ਕਿ ਤੁਸੀਂ ਕੀ ਉਹਨੂੰ ਤਨਖਈਆ ਕਰਾ ਕੇ ਦਿੱਤਾ ਜਾ ਸਕਦਾ ਰਿਲੀਜੀਅਸ ਪਨਿਸ਼ਮੈਂਟ ਦਿੱਤੀ ਜਾ ਸਕਦੀ ਹੋ ਦੇਖੋ ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਕਿਸੇ ਵੀ ਬੰਦੇ ਦੇ ਪ੍ਰਤੀ ਪੰਥ ਨੂੰ ਦੇਸ਼ ਕੀਤਾ ਜਾ ਸਕਦਾ ਕਿ ਉਹ ਉਹਨਾਂ ਦੇ ਨਾਲ ਕਿਹੋ ਜਿਹਾ ਵਿਹਾਰ ਕਰੇ ਪੰਥ ਨੂੰ ਦੇਸ਼ ਕੀਤਾ ਜਾ ਸਕਦਾ ਸਿੰਘ ਸਾਹਿਬ ਪਿਛਲੇ ਸਮੇਂ ਚ ਹੋਇਆ ਅੱਜ ਮੁੱਖ ਮੰਤਰੀ ਆਏ ਜੀ ਆਪਣਾ ਸਪਸ਼ਟੀਕਰਨ ਜ਼ੁਬਾਨੇ ਵੀ ਲਿਖਤੀ ਵੀ ਦੇ ਕੇ ਗਏ ਔਰ ਪੰਡ ਵੀ ਦੇ ਕੇ ਗਏ ਜਿਹੜੀ ਦਸਤਾਵੇਜ਼ਾਂ ਦੀ ਕਿ ਜੇਕਰ ਅਕਾਲਤਿਕ ਸਾਹਿਬ ਉਸਤਰੀ ਸੰਤੁਸ਼ਟ ਨਹੀਂ ਹੁੰਦਾ ਸਿੰਘ ਸਾਹਿਬਾ ਨਹੀਂ ਹੁੰਦੇ ਕਿ ਦੁਬਾਰਾ ਵੀ ਬੁਲਾਇਆ ਜਾ ਸਕਦਾ ਸਪਸ਼ਟੀਕਰਨ ਲਈ ਮੈਨੂੰ ਲੱਗਦਾ ਲੋੜ ਨਹੀਂ ਕਿਉਂਕਿ ਚੰਗੇ ਮਾਹੌਲ ਚ ਗੱਲ ਹੋਈ ਆ ਆਪਣਾ ਸਵਸ਼ਟੀਕਰਨ ਦੇ ਗਏ ਨੇ ਓ ਬਾਕੀ ਅਗਲੇ ਪੰਨ ਸਿੰਘ ਸਾਹਿਬਾਨ ਦੀ ਇਕਤਰਤਾ ਦੇ ਵਿੱਚ ਉਹਨੂੰ ਵਿਚਾਰ ਲਾਂਗੇ ਬਾਕੀ ਮੈਂ মিডিਏ ਦੇ ਰਾਹੀਂ ਸਭ ਨੂੰ ਇੱਕ ਅਪੀਲ ਜ਼ਰੂਰ ਕਰਦਾ ਅ ਜਿਹੜੇ ਮਸਲੇ ਤੇ ਆਪਾਂ ਕਹਿ ਦਿੰਨੇ ਆਂ ਭਈ ਉਹਦੀ ਚਰਚਾ ਜਿਹੜੀ ਆ ਰਾਜਨੀਤੀ ਨਾ ਕੀਤੀ ਜਾਵੇ ਤਾਂ ਮੇਰੇ ਇਹ ਇਹੋ ਹੀ ਆ ਭਈ ਉੱਥੇ ਸਾਨੂੰ ਥੋੜਾ ਜਿਹਾ ਉਤੋਂ ਸਪੋਰਟ ਕਰਨੀ ਚਾਹੀਦੀ ਕਈ ਬੰਦੇ ਉਹ ਵੀ ਬਾਲੇ ਜਾਂਦੇ ਜਿਨ੍ਹਾਂ ਨੂੰ ਅਕਾਲ ਤਖ਼ਤ ਸਾਹਿਬ ਤੋਂ ਅ ਕੋਈ ਨਾ ਕੋਈ ਮਿਲਿਆ ਹੁੰਦਾ ਭਈ ਇਹ ਪੰਥ ਦੇ ਉਲਟ ਆ ਉਹ ਫਿਰ ਸਾਡਾ ਮੂੰਹ ਚੜਾਇਆ ਜਾਂਦਾ ਸਿੱਖਾਂ ਦਾ ਆਮ ਸਿੱਖੇ ਨੂੰ ਮਹਿਸੂਸ ਕਰਦਾ ਇਹ ਗੁਰੂ ਨਾਨਕ ਪਾਤਸ਼ਾਹ ਦਾ ਧਰਮ ਆ ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਧਨ ਪਿਆਰ ਮੁਹੱਬਤ ਇਤਿਪਾਕ ਗੁਰੂ ਨੇ ਸਿਖਾਇਆ ਪ੍ਰੇਮ ਪਿਆਰ ਦੇ ਨਾਲ ਰਹੀਏ ਸਿੱਖ ਕੌਮ ਵਿਲੱਖਣ ਕੌਮ ਆ ਇਹਦੇ ਸਿਧਾਂਤ ਵੱਖਰੇ ਆ ਅਕਾਲ ਤਖ ਸਾਬ ਸਰਵੋੱਚਾ ਤੋਂ ਸਰਕਾਰਾਂ ਆਪਣੇ ਕੰਮ ਕਰਨ ਸਿੱਖ ਸੰਸਥਾਵਾਂ ਆਪਣੇ ਕੰਮ ਕਰਨ ਜੀਆਂ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਤੇ ਗੁਰੂ ਪਾਤਸ਼ਾਹ ਦਾ ਤੇ ਸਾਰੇ ਧਰਮਾਂ ਦਾ ਦਰਕਰਨ ਕਰਨਾ ਜੀ ਮੈਂ ਸੁਲਾਹ ਦਿੰਦੇ ਕਿ ਇੱਕ ਵਿਦਵਾਨ ਸਿੱਖਿਆ ਖੁਰਸਕੋਨ ਨਾਲ ਨੀਤੀ ਕਰਨਾ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਾ ਹੋਵੇ ਤਾਂ ਮੈਂ ਤੋਂ ਉਹ ਜਿਨ੍ਹਾਂ ਨੂੰ ਸਿਧਾਂਤ ਸਿੱਖ ਧਰਮ ਦੀ ਸਦਾ ਤੇ ਮर्यादा ਪਤਾ ਹੋਵੇ ਮੈਨੂੰ ਤੁਹਾਡੇ ਸਮਝ ਨਹੀਂ ਲੱਗੀ ਕੀ ਕਰ ਰਹੇ ਕਿ ਮੁੱਖ ਮੰਤਰੀ ਸਾਹਿਬ ਨੂੰ ਸਲਾਹ ਦਿਓਗੇ ਕਿ ਨਾਲ ਆਪਣੇ ਇੱਕ ਨੀਤੀ ਕਰਨਾ ਖੁਰਸਕੋਨ ਦੇ ਦੇਖੋ ਉਹ ਮੇਰੀ ਹੋਈ ਗੱਲ ਉਹਨਾਂ ਨੂੰ ਅੱਛਾ ਜੀ ਉਹ ਉਹ ਕਹਿੰਦੇ ਅਸੀਂ ਮਤਲਬ ਅੱਗੇ ਤੋਂ ਨਹੀਂ ਬੋਲਾਂਗੇ ਜਿਹੜੇ ਬੜੇ ਸਿੱਖਾਂ ਦੇ ਅਟਰਨਲ ਮਸਲੇ ਨਹੀਂ ਬੋਲਾਂਗੇ ਉਹ ਬੋਲ ਗਏ ਨੇ ਉਹਨਾਂ ਨੇ ਕਿਹਾ ਜੀ 328 ਪਾਵਰ ਦਾ ਪਰ ਜਿਹੜਾ ਮਸਲਾ ਉਹ ਚਾਹਦੇ ਨੇ ਕਿ ਤੇ ਰਾਜਨੀਤੀ ਨਾ ਹੋਵੇ ਜਿਹੜੀ ਦੁੱਖ ਦਾ ਖਤਮ ਹੋ ਜAVE ਚੰਗੀ ਗੱਲ ਹੈ ਜੀ ਮੈਂ ਤੇ ਆਪ ਕਹਿੰਦਾ ਹਰ ਸਿੱਖ ਚਾਹੁੰਦਾ ਇਹ ਤੇ ਕਿ ਰਾਜਨੀਤੀ ਨਾ ਹੋਵੇ ਸਿੰਘ ਸਾਹਿਬ ਸਿੰਘ ਸਾਹਿਬ ਜਿਹੜੇ ਵੀ ਤੁਹਾਡੇ ਕੋਲ 3 ਸਿੱਖ ਪਰਿਵਾਰਾਂ ਤੋਂ ਕੋਈ ਬਤਨ ਲੇਕ ਕੋਈ ਹਾਜ਼ਰ ਹੁੰਦਾ ਤੁਸੀਂ ਪਿਆਰ ਨਾਲ ਵੀ ਉਹਨਾਂ ਨੂੰ ਕਹਿੰਦੇ ਹੋ ਕੋਈ ਸਿੱਖ ਪਰਵਾਰ ਨੂੰ ਹਾਂ ਜੀ ਇਹ ਸਲਾਹ ਵੇਣ ਤੇ ਮੰਨ ਕੀਤਾ ਖੇਮਤਾ ਉਹ ਮੈਂ ਤੇ ਪਹਿਲਾਂ ਵੀ ਸਲਾਹ ਦਿੱਤੀ ਹੈ ਇਹਨਾਂ ਨੂੰ ਤੇ ਮੈਂ ਮੀਡੀਆ ਰਾਈ ਵੀ ਦੰਨਾ ਸਾਬਤ ਸੂਰਤ ਦਸਤਾਰ ਸਿਰਾਹ ਇਹ ਸਾਡੀ ਪਛਾਣ ਆਈਂ ਅਰਦਾਸ ਚ ਪੜਦੇ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਚੜੇ ਆਰਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਆਸਾਨਾ ਨਿਭਾਈ ਹਰ ਬੱਚਾ ਜਿਹੜਾ ਸਿੱਖ ਪਰਿਵਾਰ ਚ ਪੈਦਾ ਆਇਆ ਉਹਨੂੰ ਸਰਦਾਰ ਬਣਨਾ ਚਾਹੀਦਾ ਗੁਰੂ ਨੇ ਸਰਦਾਰੀ ਬਖਸ਼ੀ ਅਤੇ ਮਾਣ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ